ਆ ਜਾ ਮੇਰੇ ਕੰਨ ਦਾਤਿਆ, ਆ ਜਾ। ਆਪਣੀ ਗੱਲ ਆਪ ਹੀ ਕਰ ਛੱਡੀ। ਮੇਰੀ ਇੱਥੇ ਪਹਿਲਾਂ ਬਹੁਤੀ ਬੇਇੱਜ਼ਤੀ ਹੋਈ ਏ, ਗਾੜੀ ਹੋਰ ਨਹੀਂ ਕਰਵਾ ਸਕਦਾ ਮੈਂ।
ਬਾਪੂ ਜੀ, ਤੁਸੀਂ ਜੀ ਬਸ ਮੇਰੇ ਕੋਲ ਬੈਠੇ ਰਹਿਣਾ ਜੀ।
ਜ਼ਿਆਦਾ ਜੀਜੂ ਨਾ ਕਰਿਆ ਕਰ ਤੂੰ, ਮੈਨੂੰ ਓਪਰਾ ਓਪਰਾ ਲੱਗਣ ਡਿਆ। ਰਾਂਝਿਆ, ਤੇਜ ਕੌਰ।
ਵਾਹ ਬਾਪੂ ਜੀ, ਕੀ ਬਾਤ ਹੈ! ਕੋਈ ਖਾਸ ਵਾਕਫੀਅਤ ਲੱਗਦੀ ਹੈ ਤੁਹਾਡੀ ਇਹਨਾਂ ਨਾਲ।
ਫੌਜ ਨੇ ਤਮੀਜ਼ ਭਾਵੇਂ ਸਿਖਾ ਛੱਡੀ ਏ, ਪਰ ਲੱਛਣ ਤੇਰੇ ਉਹ ਨੇ, ਆਖੇ ਖਾਸ ਵਾਕਫੀਅਤ ਲੱਗਦੀ ਏ। ਚੱਲ। ਨੀ ਤੇਜ ਕੁਰੇ, ਆਈ ਕਿਆ ਕਹਿ
ਹੈਂ?
ਹਰਨਾਮ ਸਿੰਘ ਨੂੰ ਵੀ ਨਾਲ ਲੈਂਦੀ ਆਈ।
ਰੁੜ੍ਹ ਜਾਣਿਆ, ਤੂੰ ਫੇਰ ਆ ਗਿਆ? ਕਿਸੇ ਪਾਸਿਓਂ ਮੌਤ ਨਹੀਂ ਪੈਂਦੀ ਤੈਨੂੰ। ਜਿਉਂਦਾ ਰਹਿ, ਮਰ ਜਾਣਾ।
ਓ ਤੇਰੀ ਹਿੰਮਤ ਕਿਵੇਂ ਪਈ ਓ ਇੱਥੇ ਆਉਣ ਦੀ, ਹਾਂ? ਓ ਬੂਟਾ ਸਿਆਂ, ਓ ਤੈਨੂੰ ਯਾਦ ਹੈ ਨਾ ਪੰਚਾਇਤ ਦਾ ਫੈਸਲਾ?
ਸਾਡੀ ਬੇਇੱਜ਼ਤੀ ਕਰਨ ਚ ਕਸਰ ਰਹਿ ਗਈ ਸੀ ਕੋਈ, ਜਿਹੜਾ ਫੇਰ ਆ ਗਿਆ ਤੂੰ? ਮੈਂ ਬੂਟਾ ਸਿਆਂ ਦੇ ਮੂੰਹ ਨੂੰ ਚੁੱਪ ਆ।
ਤੁਸੀਂ ਇੱਕ ਵਾਰੀ ਬੈਠ ਕੇ ਇਤਮੀਨਾਨ ਨਾਲ ਮੇਰੀ ਗੱਲ ਤੇ ਸੁਣੋ।
ਆ ਬੈਠੋ, ਬੈਠੋ।
ਆਓ।
ਚੱਲ।
ਬੈਠ ਹਰਨਾਮ ਸਿਆਂ।
ਹਾਂ, ਹੁਣ ਦੱਸ ਵੇ, ਕਿਹੜੇ ਮਰਤਮਾਨ ਦੀ ਗੱਲ ਕਰਦਾ ਹੈ?
ਉਹ ਮੈਂ
ਨਾ ਤੇਜ ਕੁਰੇ, ਮਰਤਮਾਨ ਥੋੜ੍ਹਾ ਗੱਲ ਕਰਨ ਡਿਆ, ਇਹ ਤਾਂ ਫੌਜੀ ਭਾਸ਼ਾ 'ਚ ਗੱਲ ਕਰਦਾ ਵਾ।
ਅੱਛਾ।
ਜੇ ਪ੍ਰੀਤੋ ਤੁਹਾਡੀ ਸਕੀ ਧੀ ਹੁੰਦੀ, ਤਾਂ ਵੀ ਤੁਸੀਂ ਉਹਨਾਂ ਨਾਲ ਇਹੀ ਕੁਝ ਕਰਦੇ? ਤੁਸੀਂ ਇਹ ਸੋਚੋ ਕਿ ਉਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੋਏਗੀ। ਜੇ ਅੱਜ ਪ੍ਰੀਤੋ ਜੀ ਦੇ ਮਾਂ-ਬਾਪ ਜਿਉਂਦੇ ਹੁੰਦੇ, ਤਾਂ ਉਹਨਾਂ ਨਾਲ ਇਹ ਧੱਕਾ ਨਹੀਂ ਸੀ ਹੋਣਾ।
ਅੱਛਾ ਜੀ।
ਬਾਕੀ ਤੁਹਾਡੇ ਹੱਥ 'ਚ ਹੈ, ਤੁਸੀਂ ਸੋਚ ਲਓ।
ਸੋਚ ਲਿਆ ਬਈ, ਪ੍ਰੀਤੋ ਦਾ ਵਿਆਹ ਤਾਂ ਛਿੰਦੇ ਨਾਲ ਹੀ ਹੋਊਗਾ। ਲਾ ਲਾ ਜਿਹੜਾ ਤੇਰਾ ਜ਼ੋਰ ਲੱਗਦਾ, ਲਾ ਲਾ।
ਪਰ ਇਹ ਕਾਨੂੰਨਨ ਜੁਰਮ ਹੈ।
ਹਾਂ। ਓ ਬਈ, ਅੱਜ ਤੇਰੀਆਂ ਕਾਨੂੰਨ ਕਰਾਉਣ ਦੀਆਂ ਗੱਲਾਂ ਮੇਰੇ ਪੱਲੇ ਨਹੀਂ ਪੈਂਦੀਆਂ। ਬਸ ਮੈਨੂੰ ਤਾਂ ਇੰਨਾ ਪਤਾ ਹੈ ਬਈ ਪ੍ਰੀਤੋ ਦਾ ਵਿਆਹ ਮਿੱਥੇ ਦਿਨ ਹੀ ਹੋਊਗਾ।
ਹਾਂ, ਤੂੰ ਜਮਾ ਸਹੀ ਕਹਿਣਾ ਜੀ। ਪ੍ਰੀਤੋ ਦਾ ਵਿਆਹ ਮਿੱਥੇ ਦਿਨ ਹੀ ਹੋਊਗਾ, ਪਰ ਛਿੰਦੇ ਨਾਲ ਨਹੀਂ, ਰਾਂਝੇ ਨਾਲ।
ਹਾਂ, ਰਾਂਝੇ ਨਾਲ, ਮਤਲਬ ਮੈਂ
ਤੇਰੇ ਨਾਲ ਪੁੱਤ।
ਬਕਵਾਸ ਨਾ ਮਾਰ, ਨਹੀਂ ਤਾਂ ਮੈਂ।
ਕੀ ਨਹੀਂ ਤਾਂ ਮੈਂ, ਹੈਂ? ਕੀ ਨਹੀਂ ਤਾਂ ਮੈਂ? ਅੱਜ ਮੈਨੂੰ ਦੱਸ ਹੀ ਦੇ। ਜਦੋਂ ਦੇਖੋ ਨਹੀਂ ਤਾਂ ਮੈਂ, ਨਹੀਂ ਤਾਂ ਮੈਂ ਦੀ ਰੱਟ ਲਾਈ ਰੱਖਦਾ ਹੈ। ਵੇ ਆਹ ਮੁੰਡੇ ਨੇ ਤਾਂ ਮੇਰੀਆਂ ਅੱਖਾਂ ਖੋਲ੍ਹਤੀਆਂ। ਆਪਣੀ ਫੁੱਲਾਂ ਵਰਗੀ ਭਤੀਜੀ ਦਾ ਸਾਕ ਉਹ ਸੜੇ ਬੰਦੇ ਨੂੰ ਕਰਾਉਂਦਿਆਂ ਤੈਨੂੰ ਸੰਗ ਨਹੀਂ ਆਉਂਦੀ?
ਓਏ ਤੂੰ ਚੁੱਪ ਕਰ।
ਤੂੰ ਚੁੱਪ ਕਰ। ਖਾਖਾਂ ਪਾੜ ਦੂੰ ਤੇਰੀਆਂ ਅੱਜ ਮੈਂ। ਅੱਜ ਮੈਂ ਬੋਲੂੰਗੀ ਤੇ ਤੂੰ ਸੁਣੇਗਾ, ਸਮਝਿਆ? ਪ੍ਰੀਤੋ ਦਾ ਵਿਆਹ ਤਾਂ ਮਿੱਥੇ ਦਿਨ ਹੀ ਹੋਊ। ਚੱਲ ਬੂਟਾ ਸਿਆਂ, ਖਿੱਚ ਵਿਆਹ ਦੀ ਤਿਆਰੀ।
ਵਿਆਹ ਮੇਰੇ ਦੀ ਜੀ?
ਵੇ ਰਾਂਝੇ ਦੀ।
ਅੱਛਾ, ਅੱਛਾ, ਠੀਕ ਹੈ, ਤਿਆਰੀ ਹੈ ਜੀ।
ਬਾਪੂ ਜੀ, ਪਰ ਮੈਂ
ਕੀ ਪਰ ਪਰ ਓਏ? ਪਰ ਕੁਤਰ ਦੂੰ ਜੇ ਹੁਣ ਮੁੱਕਰਿਆ ਤਾਂ। ਸਾਡੀ ਪੂਰੀ ਤਿਆਰੀ ਹੈ ਜੀ। ਤੇਜ ਕੁਰੇ, ਵਧਾਈਆਂ।
ਚੰਗਾ ਭਈ।
ਸਤਿ ਸ੍ਰੀ ਅਕਾਲ।
ਇਹ ਕੰਮ ਤਾਂ ਮੈਨੂੰ ਬਹੁਤ ਪਹਿਲਾਂ ਕਰ ਲੈਣਾ ਚਾਹੀਦਾ ਸੀ ਧੀਏ, ਮੈਨੂੰ ਮਾਫ ਕਰ ਦੇ। ਹੁਣ ਤਾਂ ਖੁਸ਼ ਹੈ ਨਾ? ਚੱਲ ਮੇਰੀ ਧੀ, ਦਵਾ ਦਵ ਕੰਮ ਨਿਬੇੜ ਲੈ।
ਆ ਗਿਆ ਮੇਰਾ ਸ਼ੇਰ।
ਪ੍ਰੀਤੋ, ਤੇਰੇ ਲਈ ਸੂਟ ਲੈ ਕੇ ਆਇਆ ਬਾਜ਼ਾਰੋਂ, ਆ ਦੇਖ।
ਲੈ ਹੁਣ ਦੱਸ ਤੂੰ ਕੀ ਜਵਾਬ ਦੇਂਗੀ ਇਹ ਜੇ ਭਗਤ ਬੰਦੇ ਨੂੰ? ਹਾਂ ਉਹ ਸ਼ਿੰਦਿਆ, ਉਹ ਆ ਤੇਰੀ ਚਾਚੀ ਕਹਿੰਦੀ ਆ ਨਾ ਬਈ ਮੈਂ ਪ੍ਰੀਤੋ ਦਾ ਵਿਆਹ ਨਾ ਉਹ ਰਾਂਝੇ ਨਾਲ ਕਰੂੰਗੀ। ਲੈ ਮਾਰ ਰਿਆ ਗੱਲਾਂ ਹੈਂ।
ਬੱਲੇ ਓਏ ਚਾਚੀ, ਕਮਾਲ ਹੀ ਕਰਦੀ ਐ ਤੂੰ ਤਾਂ, ਸਾਈਆਂ ਕਿਤੇ ਵਧਾਈਆਂ ਕਿਤੇ। ਪ੍ਰੀਤੋ ਦਾ ਵਿਆਹ ਤਾਂ ਹੁਣ ਮੇਰੇ ਨਾਲ ਹੀ ਹੋਊ।
ਵੇ ਤੂੰ ਚੁੱਪ ਕਰ ਜਾ ਜਨਾਨੀਆਂ ਤੋਂ ਛਿੱਤਰ ਖਾਣ ਵਾਲਿਆ, ਮੇਰਾ ਵਿਆਹ ਤਾਂ ਰਾਂਝੇ ਨਾਲ ਹੀ ਹੋਊ। ਤੇ ਜੇ ਤੂੰ ਕੋਈ ਪੁੱਠੀ ਸਿੱਧੀ ਗੱਲ ਕੀਤੀ ਨਾ, ਮੂੰਹ ਭੰਨ ਦੂੰ ਤੇਰਾ ਮੈਂ।
ਓਏ ਰਾਂਝੇ ਨਾਲ ਤਾਂ ਵਿਆਹ ਅਸਲੀ ਹੀਰ ਦਾ ਵੀ ਨਹੀਂ ਹੋਇਆ ਸੀ, ਤੂੰ ਕਿਹੜੇ ਬਾਗ ਦੀ ਮੂਲੀ ਐ?
ਹੁਣ ਕੀ ਲੈਣਾ ਹੈ?
ਸੂਟ ਲੈਣ ਆਇਆ, ਪੂਰੇ 25 ਰੁਪਈਆਂ ਦਾ, ਖਰਾਬ ਨਹੀਂ ਕਰਨਾ ਤੈਨੂੰ ਦੇ ਕੇ।
ਓ ਸ਼ਿੰਦਿਆ, ਓ ਸ਼ਿੰਦਿਆ, ਤੂੰ ਮੇਰੀ ਗੱਲ ਤਾਂ ਸੁਣ।
ਜੇ ਤੈਂ ਛਿੰਦੇ ਦਾ ਨਾਂ ਮੂੰਹੋਂ ਲਿਆ ਨਾ, ਤੇਰਾ ਮੂੰਹ ਮੈਂ ਭੰਨੂ। ਬਹਿ ਚੁੱਪ ਕਰਕੇ।
ਮੂੰਹ ਮਰ ਗਿਆ।
ਲੱਗਦਾ ਛਿੰਦੇ ਦਾ।